Punjab Diary ਦੇ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਛੀਆਂ ਦੇ ਨਾਲ ਮਨੁੱਖਾਂ ਦਾ ਮੁੱਢ ਕਦੀਮੋਂ ਹੀ ਪਿਆਰ ਰਿਹਾ ਹੈ ਤੇ ਕਈ ਵਾਰ ਪਿਆਰ ਕੁਝ ਇੰਨਾ ਵੱਧ ਜਾਂਦਾ ਹੈ ਕਿ ਪੰਛੀ ਮਨੁੱਖ ਦੇ ਮਗਰ ਮਗਰ ਫਿਰਦੇ ਆ ਤੇ ਉਸ ਦਾ ਕਿਹਾ ਵੀ ਮੰਨਦੇ ਆ। ਕੁਝ ਇਸੇ ਤਰ੍ਹਾਂ ਦਾ ਹੀ ਹੋ ਰਿਹਾ ਹੈ Faridkot ਜ਼ਿਲ੍ਹੇ ਦੇ ਪਿੰਡ ਕੰਮਿਆਣਾ ਵਿੱਚ, ਜਿੱਥੇ ਇੱਕ ਪਰਿਵਾਰ ਦਾ ਸੀਰੀ ਬਜ਼ੁਰਗ ਦਾਰਾ ਸਿੰਘ ਦੇ ਨਾਲ ਮੋਰ ਦਾ ਇੰਨਾ ਪਿਆਰ ਆ ਕਿ ਉਹ ਜਦੋਂ ਖੇਤ ਨੂੰ ਪੱਠੇ ਲੈਣ ਜਾਂਦਾ ਤੇ ਮੋਰ ਉਸ ਦੀ ਗੱਡੀ ਤੇ ਬਹਿ ਕੇ ਨਾਲ ਜਾਂਦਾ, ਜੇ ਘਰੋਂ ਕਿਤੇ ਸਾਈਕਲ ਤੇ ਜਾਂਦਾ ਤਾਂ ਮੋਰ ਪਿੱਛੇ ਭੱਜ ਕੇ ਜਾਂਦਾ ਤੇ ਜੇ ਖੇਤ ਜਾਂਦਾ ਤਾਂ ਉੱਡ ਕੇ ਖੇਤ ਪਹੁੰਚ ਜਾਂਦਾ। ਜੋ ਕੁਝ ਇਹ ਬਜ਼ੁਰਗ ਤਾਰਾ ਉਸ ਨੂੰ ਕਹਿੰਦਾ ਹੈ, ਮੋਰ ਉਹੀ ਕਰਦਾ ਹੈ। ਇਸ ਤਰ੍ਹਾਂ ਦੀ ਇੱਕ ਵੀਡੀਓ ਪਿੰਡ ਕੰਮਿਆਣਾ ਦੇ ਬਲੌਗਰ ਬੰਟੀ ਸ਼ਰਮਾ ਨੇ ਬਣਾਈ, ਉਹਨਾਂ ਨੇ Punjab Diary ਨੂੰ ਭੇਜੀ। ਉਹ ਵੀਡੀਓ ਵੀ ਤੁਹਾਨੂੰ ਦਿਖਾਉਣੇ ਆ ਤੇ ਨਾਲ ਦੀ ਨਾਲ ਬੰਟੀ ਸ਼ਰਮਾ ਦੇ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਕਿ ਇਹ ਮੋਰ ਦਾ ਇਸ ਤਰ੍ਹਾਂ ਪਿਆਰ ਇਸ ਦੇ ਨਾਲ ਕਿਵੇਂ ਪਿਆ, ਕਦੋਂ ਕੁ ਦਾ ਇਹ ਮੋਰ ਇਸ ਪਿੰਡ ਦੇ ਵਿੱਚ ਰਹਿ ਰਿਹਾ ਤੇ ਬਾਕੀ ਲੋਕਾਂ ਨਾਲ ਇਸ ਮੋਰ ਦਾ ਕਿਸ ਤਰ੍ਹਾਂ ਦਾ ਵਿਹਾਰ ਆ।
ਮੇਰਾ ਨਾਮ ਬੰਟੀ ਸ਼ਰਮਾ ਜੀ।
ਬੰਟੀ ਜੀ, ਤੁਸੀਂ ਇੱਕ ਵੀਡੀਓ ਪਾਈ ਹੈ ਜਿਹਦੇ ਵਿੱਚ ਇੱਕ ਮੋਰ ਸੀਰੀ ਦੇ ਨਾਲ ਫਿਰਦਾ, ਕੀ ਹੈ ਸਾਰੀ ਕਹਾਣੀ?
ਉਹ ਗੱਲ ਇਸ ਤਰ੍ਹਾਂ ਜੀ, ਇਹ ਨਾ ਸਾਡੇ ਪਿੰਡ ਦੇ ਰਹਿੰਦੇ ਸੀ, ਚਾਰ ਪੰਜ ਸੀਗੇ ਬੱਚੇ ਇਹ ਮੋਰ ਦੇ। ਕੁਛ ਤਾਂ ਵੀ ਕਰੰਟ ਕੁਰੰਟ ਲੱਗਣ ਨਾਲ ਮਰ ਗਏ, ਇੱਕ ਰਹਿ ਗਿਆ। ਇਹ ਜਾਂਦਾ ਸਾਰੇ ਪਿੰਡ ਦੇ ਵਿੱਚ ਹੀ ਇਹ ਮੋਰ, ਪਰ ਇਹ ਜਿਹੜਾ ਸਾਡੇ ਚਾਚੇ ਕੇ ਲੱਗਾ ਦਾਰਾ, ਇਹ ਸੀਰੀ ਦਾ ਨਾਂ ਇਹਦਾ। ਇਹ ਜ਼ਿਆਦਾ ਇਹਦੇ ਨਾਲ ਆਪਾਂ ਅਟੈਚਮੈਂਟ ਆ, ਕੁਦਰਤ ਨਹੀਂ ਹੋਈ ਕੁਛ ਇਹਦੇ ਨਾਲ ਵੀ। ਜਦੋਂ ਗੱਡੀ ਦੇ ਤੁਸੀਂ ਮੈਂ ਵੀਡੀਓ ਬਣਾਉਂਗਾ, ਗੱਡੀ ਦੇ ਨਾਲ ਹੀ ਬੈਠਾ ਹੁੰਦਾ, ਕਈ ਵਾਰੀ ਗੱਡੀ ਨਾਲ ਹੀ ਬੈਠਾ ਜਾਂਦਾ ਹੁੰਦਾ ਗੱਡੀ ਦੇ ਉੱਤੇ ਹੀ। ਇਹਦੇ ਆਵਾਜ਼ ਮਾਰਦਾ ਤੇ ਮਗਰ ਲੱਗ ਜਾਂਦਾ ਇਹ।
ਗੱਡੀ ਕਿਹੜੀ ਆ?
ਗੱਡੀ ਬਲਦ ਵਾਲੀ ਗੱਡੀ, ਜਦੋਂ ਆਪਾਂ ਪੱਠੇ ਲੈਣ ਨਹੀਂ ਆਉਂਦਾ ਖੇਤ ਆਉਂਦਾ ਜਦੋਂ, ਨਾਲ ਹੀ ਆਉਂਦਾ ਇੱਥੇ।
ਕਿਹੜੇ ਪਿੰਡ ਚ ਆ ਇਹ ਤੇ ਕਦੋਂ ਕੁ ਦਾ ਇਹ ਇਸ ਤਰ੍ਹਾਂ ਹੈ?
ਇਹ ਕੰਮੇਆਣਾ ਪਿੰਡ ਆ ਜੀ ਆਪਣਾ। ਇਹਨੂੰ ਹੋ ਗਏ 2-3 ਸਾਲ ਹੋ ਗਏ ਜੀ ਇਹਨੂੰ।
ਡਰਦਾ ਨਹੀਂ ਕਿਸੇ ਤੋਂ?
ਨਹੀਂ, ਡਰਦਾ ਨਹੀਂ, ਆਮ ਹੀ ਪਿੰਡ 'ਚ ਤੁਰਿਆ ਫਿਰਦਾ, ਸਾਰੇ ਘਰਾਂ ਦੇ ਵਿੱਚ ਜਾਂਦਾ, ਮਤਲਬ ਕਿ ਵੀ ਅਟੈਚਮੈਂਟ ਜ਼ਿਆਦਾਤਰ ਇਹਦੇ ਨਾਲ ਹੀ, ਬੰਦੇ ਦੇ ਨਾਲ ਹੀ।
ਇਹ ਬੰਦਾ ਕਿਸ ਤਰ੍ਹਾਂ ਦਾ, ਕਿੰਨਾ ਕੁ ਪਿਆਰ ਕਰਦਾ ਕਿ ਉਹਨੂੰ ਇਹ?
ਹਾਂ, ਇਹ ਜਾਨਵਰ ਹਾਂ ਪਿਆਰ ਕਰਦਾ, ਤਾਂ ਹੀ ਅਟੈਚਮੈਂਟ ਹੈ ਜੀ। ਇਹ ਸਾਡੇ ਚਾਚੇ ਕੇ ਲੱਗਿਆ ਹੋਇਆ ਬੰਦਾ ਪੱਠੇ ਪੁੱਠੇ ਲਿਆਉਣ ਤੇ ਕੰਮ ਕਰਦਾ ਉਹਨਾਂ ਦੀ।
ਤੇ ਤੁਸੀਂ ਕਿਵੇਂ ਦੇਖਿਆ ਉਹਨੂੰ, ਕਿਵੇਂ ਲੱਗ ਜਦੋਂ ਉਹਨੂੰ ਬੁਲਾਇਆ ਉਹਨੇ?
ਉਹ ਗੱਲ ਇਸ ਤਰ੍ਹਾਂ ਸੀ ਨਾ, ਸਾਡੇ ਕੋਠੇ ਤੇ ਫਿਰਦਾ ਸੀਗਾ ਜੀ ਇਹ, ਖੇਤਾਂ 'ਚ ਹੀ ਘਰ ਆ ਸਾਡਾ, ਤੇ ਇਹ ਬੰਦਾ ਪੱਠੇ ਵੱਢੀ ਜਾਂਦਾ ਸੀਗਾ ਤੇ ਮੈਂ ਘਰੇ ਸੀ। ਮੈਂ ਇਹਨੂੰ ਕਿਹਾ ਤਾਇਆ, ਆਵਾਜ਼ ਮਾਰੀ ਨੂੰ, ਮੈਨੂੰ ਪਤਾ ਸੀ ਵੀ ਇਹਦੇ ਨਾਲ ਅਟੈਚਮੈਂਟ ਹੈ। ਇਹਨੇ ਆਵਾਜ਼ ਮਾਰੀ, ਕਹਿੰਦਾ ਆ ਜਾ ਓਏ, ਤੇ ਉੱਡ ਕੇ ਇਹਦੇ ਕੋਲ ਆ ਗਿਆ। ਉਦੋਂ ਮੇਰੇ ਕੈਮਰਾ ਨਹੀਂ ਆਨ ਸੀ ਤੇ ਬਾਅਦ ਚ ਜਦੋਂ ਇਹਦੇ ਕੋਲ ਆ ਗਿਆ ਤੇ ਮੈਂ ਮੁੜ ਕੇ ਕੈਮਰਾ ਚੱਕ ਕੇ ਇਹਨੂੰ ਮੈਂ ਕਿਹਾ ਤਾਇਆ ਹੁਣ ਸੱਦੀ ਇਹਨੂੰ, ਤੋਰੀ ਫੇਰੀ। ਫਿਰ ਮੇਰੇ ਮਗਰ ਮਗਰ ਜਿਵੇਂ ਜਿਵੇਂ ਆਵਾਜ਼ ਮਾਰਦਾ ਮਗਰ ਮਗਰ ਹੀ ਫਿਰਦਾ ਰਹਿੰਦਾ। ਇੱਕ ਹੋਰ ਵੀਡੀਓ ਤੁਸੀਂ ਸ਼ਾਇਦ ਵੇਖੀ ਹੋਊਗੀ, ਸਾਈਕਲ ਦੇ ਮਗਰ ਮਗਰ ਭੱਜਿਆ ਜਾਂਦਾ ਇਹਦੇ।
ਉਹਦੇ ਚ ਕੀ ਉਹ ਬੁਲਾ ਕੇ ਲੈ ਕੇ ਗਿਆ ਉਹਨੂੰ?
ਨਹੀਂ, ਵੈਸੇ ਹੀ ਜਦੋਂ ਜਾਂਦਾ ਆਵਾਜ਼ ਮਾਰੀ ਨੇ ਆ ਚੱਲ ਗਏ ਓਏ, ਉਹ ਸਾਈਕਲ ਮਗਰ ਭੱਜ ਪਿਆ ਇਹਦੇ।
ਤੇ ਬਾਕੀ ਹੋਰਾਂ ਨਾਲ ਵੀ ਇਸੇ ਤਰ੍ਹਾਂ ਹੀ ਪਿਆਰ ਕਰਦਾ ਕਿ ਇਹਦੇ ਨਾਲ ਜ਼ਿਆਦਾ ਕੁਝ?
ਨਹੀਂ, ਰਹਿੰਦਾ ਸਾਰੇ ਪਿੰਡ ਦੀ ਵੀ, ਇਹਦੇ ਨਾਲ ਅਟੈਚਮੈਂਟ ਥੋੜੀ ਜ਼ਿਆਦਾ ਹੈ ਇਹਦੀ। ਲਓ ਵੀ ਦੋਸਤੋ, ਤੁਹਾਨੂੰ ਨਾ ਇੱਕ ਚੀਜ਼ ਵਿਖਾਉਣੀ ਹੈ। ਇੱਕ ਤਾਂ ਹੁੰਦਾ ਆਪਣੇ ਘਰੇ ਪਾਲਿਆ ਜਾਨਵਰ ਜਾਂ ਪੰਛੀ। ਇਹ ਸਾਡਾ ਪਿੰਡ ਹੈਗਾ ਕੰਮੇਆਣਾ ਤੇ ਜ਼ਿਲ੍ਹਾ Faridkot. ਇਹ ਸਾਡਾ ਤਾਇਆ ਹੈਗਾ ਦਾਰਾ, ਵੀ ਸਾਡੇ ਚਾਚੇ ਕੀ ਲੱਗਿਆ ਕੰਮ ਦੇ ਬੰਦਾ। ਤੇ ਇਹ ਨਾ ਜਾਨਵਰਾਂ ਨਾਲ ਇੰਨਾ ਪਿਆਰ ਹੈ ਇਹਦਾ। ਆ ਵੀ ਇੱਕ ਹੁੰਦਾ ਨਾ ਘਰੇ ਰੱਖਿਆ ਮੋਰ, ਇਹਦਾ ਘਰੇ ਨਹੀਂ ਰੱਖਿਆ ਪਿਆ। ਤੇ ਇਹ ਰੋਜ਼ ਹੀ ਇਹਦੇ ਨਾਲ ਗੱਡੀ ਤੇ ਆਉਂਦਾ ਤੇ ਗੱਡੀ ਤੇ ਜਾ ਵੜਦਾ। ਸਾਰੇ ਪਿੰਡ 'ਚ ਹੀ ਤੁਰੇ ਫਿਰਦੇ ਆ ਇਹ ਬੱਚੇ ਹੈਗੇ। ਤਾਂ ਮਾਰੀ ਮਾਰੀ ਆਵਾਜ਼ ਇਹਨੂੰ। ਆ ਵੇਖੋ, ਆ ਵੇਖੋ, ਵੇਖਿਆ? ਉਰੇ, ਉਰੇ, ਉਰੇ ਨੂੰ ਮੋੜੀ ਤਾਂ ਇਹਨੂੰ, ਉਰੇ ਨੂੰ ਮੋੜੀ ਇਹਨੂੰ। ਆ ਵੇਖੋ, ਨਾਲ ਨਾਲ, ਨਾਲ ਨਾਲ ਗੱਡੀ ਤੇ ਆਉਂਦਾ, ਗੱਡੀ ਤੇ ਜਾਂਦਾ ਨਾਲ, ਪੱਠਿਆਂ ਵਾਲੀ ਗੱਡੀ ਤੇ ਨਾ। ਆ ਵੇਖੋ, ਵੇਖੋ। ਆ ਵੇਖੋ, ਉਹ ਵੇਖੋ ਮਗਰ ਮਗਰ, ਆ ਵੇਖੋ। ਇਹ ਹੁੰਦਾ ਜਾਨਵਰਾਂ ਨਾਲ ਪਿਆਰ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।